ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਬਹੁਤ ਹੀ ਜ਼ਬਰਦਸਤ ਤੇ ਹਰ ਕੰਮ ਦੇ ਵਿੱਚ ਸਫਲਤਾ ਦਿਵਾਉਣ ਵਾਲੀ ਵੀਡੀਓ ਤੇ ਕਲਮਾਂ ਲੈ ਕੇ ਹਾਜ਼ਰ ਹੋਏ ਹਾਂ। ਅੱਜ ਅਸੀਂ ਤੁਹਾਨੂੰ ਇੱਕ ਹੋਰ ਨਵਾਂ ਕਲਮਾ ਜੋ ਕਿ ਮਾਤਾ ਸ਼ਿਆਮ ਕੋਰ ਮੋਹਨੀ ਦਾ ਹੈ, ਉਹ ਦੱਸਣ ਜਾ ਰਹੇ ਹਾਂ। ਇਸ ਕਲਮੇ ਤੋਂ ਤੁਸੀਂ ਹਰ ਤਰ੍ਹਾਂ ਦਾ ਕੰਮ ਕਰਵਾ ਸਕਦੇ ਹੋ, ਪਰ ਕਰਮ ਜੋ ਕੋਈ ਵੀ ਕੰਮ ਕਰਵਾਉਣਾ ਹੋਵੇ ਜਾਇਜ਼ ਹੋਣਾ ਚਾਹੀਦਾ ਹੈ, ਨਜਾਇਜ਼ ਨਹੀਂ ਹੋਣਾ ਚਾਹੀਦਾ। ਕਿਉਂਕਿ ਜਦੋਂ ਵੀ ਤੁਸੀਂ ਕਿਸੇ ਕਲਮੇ ਨੂੰ ਜਾਂ ਕਿਸੇ ਮੰਤਰ ਨੂੰ ਜਾਂ ਕਿਸੇ ਸ਼ਬਦ ਨੂੰ ਉਸ ਦਾ ਗਲਤ ਪ੍ਰਯੋਗ ਕਰੋਗੇ ਤਾਂ ਉਸ ਦਾ ਨੁਕਸਾਨ ਵੀ ਜ਼ਰੂਰ ਹੀ ਤੁਹਾਨੂੰ ਉਠਾਉਣਾ ਪਵੇਗਾ। ਇਸ ਲਈ ਜਿਸ ਵੀਰ ਭਰਾ ਨੇ ਇਸ ਕਲਮੇ ਨੂੰ ਕਰਨਾ ਹੈ, ਪੂਰੀ ਨਿਹਚਾ ਨਾਲ ਕਰਿਓ ਅਤੇ ਚੰਗੇ ਕੰਮ ਦੀ ਖਾਤਰ ਕਰ ਕਰਿਓ। ਜੋ ਤੁਹਾਡਾ ਕੋਈ ਕੰਮ ਰੁਕਿਆ ਹੋਇਆ ਹੈ ਜਾਂ ਨਹੀਂ ਹੋ ਰਿਹਾ ਹੈ, ਉਸ 'ਤੇ ਇਸ ਕਲਮੇ ਨੂੰ ਵਰਤ ਸਕਦੇ ਹੋ, ਪੜ੍ਹ ਸਕਦੇ ਹੋ। ਹੁਣ ਪਹਿਲਾਂ ਇਸ ਨੂੰ ਇਸ ਦੀ ਵਿਧੀ ਦੱਸ ਦਈਏ। ਜੋ ਵੀ ਸਾਧਕ ਇਸ ਮੰਤਰ ਨੂੰ, ਕਲਮੇ ਨੂੰ ਪੜ੍ਹਨਾ ਚਾਹੁੰਦਾ ਹੈ, ਉਹ ਸ਼ੁਭ ਮਹੂਰਤ ਵਿੱਚ ਪੜ੍ਹੇ। ਸ਼ੁਭ ਮਹੂਰਤ ਵਿੱਚ ਪੜ੍ਹਨ ਮਤਲਬ ਵੀ ਚੰਦ ਦੀਆਂ ਤਰੀਕਾਂ ਦੇ ਵਿੱਚ ਹੀ ਪੜ੍ਹੇ, ਜੋ ਕਿ ਸ਼ੁਰੂ ਦੀਆਂ ਹੁੰਦੀਆਂ ਹਨ। ਅਤੇ ਇਸ ਮੰਤਰ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹੇ, ਜੀ ਲਾ ਕੇ, ਵਿਸ਼ਵਾਸ ਨਾਲ, ਪੂਰੀ ਸ਼ਰਧਾ ਨਾਲ ਤੁਸੀਂ ਪੜ੍ਹਨਾ ਹੈ। ਕੁਛ ਕੁ ਵਿਧੀ ਅਸੀਂ ਤੁਹਾਨੂੰ ਨਾਲ ਵੀ ਲਿਖ ਕੇ ਪਾ ਦਿਆਂਗੇ, ਅਤੇ ਜੋ ਮੇਨ ਗੱਲਾਂ ਹਨ, ਮੇਨ ਤਰੀਕਾ ਹੈ, ਉਹ ਇਹੀ ਹੈ। ਜਦੋਂ ਵੀ ਕੋਈ ਵੀ ਸਾਧਕ ਇਸ ਮੰਤਰ ਦਾ ਪ੍ਰਯੋਗ ਕਰਨਾ ਚਾਹਵੇ ਜਾਂ ਇਸ ਨੂੰ ਸਿੱਧ ਕਰਨਾ ਚਾਹੁੰਦਾ ਹੈ ਜਾਂ ਇਸ ਮੰਤਰ ਤੋਂ ਕੋਈ ਕੰਮ ਕਰਵਾਉਣਾ ਚਾਹੁੰਦਾ ਹੈ, ਸਭ ਤੋਂ ਪਹਿਲਾਂ ਉਹ ਪਾਕ ਸਾਫ਼ ਹੋ ਗਏ, ਇਸ ਮੰਤਰ ਨੂੰ ਚੰਗੀ ਤਰ੍ਹਾਂ ਯਾਦ ਕਰ ਲਵੋ। ਯਾਦ ਕਰਨ ਤੋਂ ਬਾਅਦ ਵਿੱਚ ਹੀ ਇਸ ਮੰਤਰ ਨੂੰ ਜ਼ਰੂਰ ਪੜ੍ਹਨਾ। ਕਿਉਂ ਕਈ ਵਾਰ ਇਸ ਤਰ੍ਹਾਂ ਦੇਖਿਆ ਗਿਆ ਹੈ, ਜੋ ਨਵੇਂ ਭਗਤ ਹੁੰਦੇ ਹਨ, ਚੈਨਲ 'ਤੇ ਵੀਡੀਓ ਦੇਖ ਲੈਂਦੇ ਹਨ ਅਤੇ ਉਹ ਉਸੇ ਤਰ੍ਹਾਂ ਹੀ ਉਸ ਨੂੰ ਕਰਨ ਲੱਗ ਜਾਂਦੇ ਹਨ। ਇਸ ਤਰ੍ਹਾਂ ਨਹੀਂ ਕਰਨਾ। ਪਹਿਲਾਂ ਮੰਤਰ ਨੂੰ ਪੂਰੀ ਤਰ੍ਹਾਂ ਯਾਦ ਕਰੋ, ਜੋ ਤੁਹਾਡੀ ਜ਼ਬਾਨੀ ਯਾਦ ਹੋਵੇ, ਅਤੇ ਜਦੋਂ ਵੀ ਪੜ੍ਹਨਾ ਹੈ ਪੂਰੇ ਆਰਾਮ ਨਾਲ ਪੜ੍ਹਨਾ ਹੈ। ਇਸ ਤਰ੍ਹਾਂ ਨਹੀਂ ਕਰਨਾ ਕਿ ਤੇਜ਼ੀ ਨਾਲ ਪੜ੍ਹੀਏ, ਅਸੀਂ ਪੰਦਰਾਂ ਮਿੰਟ ਦਾ ਪਾਠ ਦੋ ਮਿੰਟ ਦੇ ਵਿੱਚ ਪੂਰਾ ਕਰ ਦਈਏ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਪੂਰੇ ਆਰਾਮ ਆਰਾਮ ਨਾਲ ਪੜ੍ਹਨਾ ਹੈ। ਇਸ ਪਾਠ ਨੂੰ ਘੱਟੋ ਘੱਟ ਅੱਧਾ ਘੰਟਾ ਜ਼ਰੂਰ ਦੇਣਾ ਹੈ। ਜਿਸ ਵੀ ਤੁਸੀਂ ਦੇਵੀ ਦੇਵਤੇ ਨੂੰ ਮੰਨਦੇ ਹੋ, ਆਪਦੇ ਗੁਰੂ ਨੂੰ ਮੰਨਦੇ ਹੋ, ਉਸ ਦਾ ਧਿਆਨ ਧਰ ਕੇ ਇਸ ਪਾਠ ਨੂੰ ਪੜ੍ਹਿਓ। ਅਤੇ ਜਿਨ੍ਹਾਂ ਨੇ ਸਿੱਧੀ ਲੈਣੀ ਹੈ, ਜੋ ਚੇਲੇ ਹਨ, ਗੱਦੀਆਂ ਦਾ ਕੰਮ ਕਰਦੇ ਹਨ, ਉਹਨਾਂ ਨੂੰ ਆਪਣੇ ਗੁਰੂ ਤੋਂ ਆਗਿਆ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਕਲਮੇ ਦੀ ਤਾਕਤ ਬਹੁਤ ਜ਼ਿਆਦਾ ਹੈ। ਕਿਉਂਕਿ ਇਸ ਦੇ ਮੁਵੱਕਲ ਵੀ ਆਉਂਦੇ ਜ਼ਰੂਰ ਹਨ, ਜੋ ਵੀ ਇਹਨਾਂ ਦੀਆਂ ਥੱਲੇ ਚੀਜ਼ਾਂ ਕੰਮ ਕਰਦੀਆਂ ਨੇ, ਉਹ ਆਉਂਦੀਆਂ ਨੇ ਅਤੇ ਉਹ ਵਿਰਾਟ ਰੂਪ ਲੈ ਕੇ ਹਾਜ਼ਰ ਹੁੰਦੀਆਂ ਨੇ। ਕਈ ਵਾਰ ਸਾਧਕ ਡਰ ਜਾਂਦਾ ਹੈ ਅਤੇ ਡਰ ਦੇ ਨਾਲ ਉਹਨੂੰ ਬਹੁਤ ਹੀ ਨੁਕਸਾਨ ਉਠਾਉਣਾ ਪਵੇਗਾ। ਇਸ ਲਈ ਜਿਨ੍ਹਾਂ ਨੇ ਸਿੱਧੀ ਕਰਨੀ ਹੈ, ਉਹ ਜ਼ਰੂਰ ਆਪਣੀ ਗੁਰੂ ਤੋਂ ਆਗਿਆ ਲੈਣ ਅਤੇ ਉਹਨਾਂ ਦੀ ਰੇਖ ਦੇਖ ਵਿੱਚ ਹੀ ਇਸ ਮੰਤਰ ਨੂੰ ਪੜ੍ਹਨ। ਅਤੇ ਜਿਨ੍ਹਾਂ ਨੇ ਆਪਣੇ ਕੰਮ ਦੇ ਲਈ ਮੰਤਰ ਪੜ੍ਹਨਾ ਹੈ, ਆਮ ਜਨਤਾ ਨੇ, ਆਮ ਲੋਕਾਂ ਨੇ, ਜਿਨ੍ਹਾਂ ਦਾ ਕੋਈ ਕੰਮ ਬਹੁਤ ਜ਼ਿਆਦਾ ਰੁਕਿਆ ਹੋਇਆ ਹੈ, ਹੱਲ ਨਹੀਂ ਹੋ ਰਿਹਾ, ਉਹ ਥਾਂ ਥਾਂ ਜਾ ਕੇ ਹੰਭ ਚੁੱਕੇ ਨੇ, ਗੱਦੀਆਂ 'ਤੇ ਮੱਥਾ ਟੇਕ ਟੇਕ ਹੰਭ ਚੁੱਕੇ ਨੇ, ਉਹਨਾਂ ਲਈ ਇਹ ਹੈ ਕਿ ਪਾਕ ਸਾਫ਼ ਹੋ ਕੇ ਸ਼ੁੱਕਰਵਾਰ ਵਾਲੇ ਦਿਨ ਜਾਂ ਵੀਰਵਾਰ ਨੂੰ ਜਾਂ ਆਪਣਾ ਮੰਗਲਵਾਰ ਨੂੰ ਇੱਕ ਸਾਫ਼ ਕਮਰੇ ਦੇ ਵਿੱਚ ਬੈਠ ਕੇ ਇੱਕ ਸੌ ਅੱਠ ਵਾਰ ਇਸ ਮੰਤਰ ਦਾ ਜਾਪ ਕਰਿਓ। ਮਨ ਦੇ ਵਿੱਚ ਉਸ ਕੰਮ ਦੀ ਧਾਰਨਾ ਰੱਖਿਓ ਜਿਹੜਾ ਵੀ ਤੁਹਾਡਾ ਕੰਮ ਰੁਕਿਆ ਹੋਇਆ ਹੈ। ਕੰਮ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਤੁਹਾਡਾ ਪੜ੍ਹਾਈ ਦੇ ਰਿਲੇਟਡ ਵੀ ਹੋ ਸਕਦਾ ਹੈ, ਤੁਹਾਡਾ ਬਾਹਰਲਾ ਵੀ ਹੋ ਸਕਦਾ ਹੈ, ਜਾਂ ਕੋਈ ਵੀ ਕੰਮ ਹੋਵੇ, ਜਾਂ ਕੋਈ ਬੱਚਾ ਆਪਣੇ ਮਾਂ ਪਿਓ ਦੀ ਖਾਤਰ, ਭੈਣ ਭਰਾ ਦੀ ਖਾਤਰ, ਜਾਂ ਮਾਂ ਪਿਓ ਆਪਣੇ ਬੱਚੇ ਦੀ ਖਾਤਰ, ਚੰਗੇ ਭਵਿੱਖ ਦੀ ਖਾਤਰ ਗਲਤ ਆਦਤਾਂ ਵਿੱਚ ਪਏ ਹੋਏ ਹਨ, ਉਹਨਾਂ ਨੂੰ ਛਡਾਉਣ ਦੀ ਖਾਤਰ ਵੀ ਪੜ੍ਹ ਸਕਦੇ ਹਨ। ਵਸ਼ੀਕਰਨ ਦਾ ਮਤਲਬ ਇਹ ਨਹੀਂ ਹੁੰਦਾ ਹੈ ਕਿ ਲੜਕਾ ਲੜਕੀ ਹੀ ਇੱਕ ਦੂਸਰੇ 'ਤੇ ਕਰਨ, ਉਹਨੂੰ ਵਸ ਵਿੱਚ ਕਰਨਾ ਹੈ ਤਾਂ ਇਸ ਨੂੰ ਪੜ੍ਹੀਏ, ਇਸ ਤਰ੍ਹਾਂ ਦਾ ਨਹੀਂ ਹੁੰਦਾ ਹੈ। ਚੰਗੇ ਕੰਮ ਵੀ ਹੁੰਦੇ ਹਨ ਜੋ ਰੁਕੇ ਹੋਏ ਹੁੰਦੇ ਹਨ, ਉਹਨਾਂ ਲਈ ਤੁਸੀਂ ਇਸ ਮੰਤਰ ਨੂੰ ਪੜ੍ਹ ਸਕਦੇ ਹੋ। ਹੁਣ ਅਸੀਂ ਉਹ ਮੰਤਰ ਤੁਹਾਨੂੰ ਸਕਰੀਨ 'ਤੇ ਲਿਖ ਕੇ ਲਗਾ ਦਿੰਦੇ ਹਾਂ ਅਤੇ ਉਸ ਨੂੰ ਚੰਗੀ ਤਰ੍ਹਾਂ ਯਾਦ ਕਰ ਲਿਆ ਕਰੋ। ਕਰਨ ਤੋਂ ਬਾਅਦ ਵਿੱਚ ਉਸ ਨੂੰ ਪੜ੍ਹਿਓ। ਸ਼ਾਮ ਦੇ ਟਾਈਮ ਪੜ੍ਹਨਾ ਹੈ, ਰਾਤ ਨੂੰ ਅੱਠ ਵਜੇ ਤੋਂ ਬਾਅਦ ਵਿੱਚ ਪਾਕ ਸਾਫ਼ ਹੋ ਕੇ ਨਹਾ ਧੋ ਕੇ ਪੜ੍ਹਿਓ। ਦਾਰੂ, ਅੰਡਾ, ਮੀਟ, ਸ਼ਰਾਬ ਦਾ ਪਰਹੇਜ਼ ਰੱਖਿਓ। ਇੱਕੀ ਦਿਨ ਦਾ ਪਾਠ ਹੈ, ਇੱਕੀ ਦਿਨ ਇਸ ਨੂੰ ਪੜ੍ਹਨਾ ਹੈ। ਜੋ ਵੀ ਤੁਹਾਡਾ ਕੋਈ ਕੰਮ ਹੈ, ਉਹ ਮਾਤਾ ਰਾਣੀ ਤੁਹਾਡੇ ਕੰਮ ਨੂੰ ਸਫਲ ਕਰੇਗੀ। ਵਿਸ਼ਵਾਸ ਨਾਲ, ਸ਼ਰਧਾ ਨਾਲ ਪੜ੍ਹਨਾ ਹੈ, ਯਕੀਨ ਰੱਖ ਕੇ ਪੜ੍ਹਨਾ ਹੈ। ਸਭ ਤੋਂ ਜ਼ਰੂਰੀ ਇਹ ਹੈ ਕਿ ਤੁਹਾਡਾ ਯਕੀਨ ਹੋਣਾ ਜ਼ਰੂਰੀ ਹੈ। ਜਦੋਂ ਤੁਸੀਂ ਯਕੀਨ ਨਹੀਂ ਕਰਦੇ ਹੋ ਤਾਂ ਦੇਖਣ ਦੀ ਖਾਤਰ, ਅਜਮਾਉਣ ਦੀ ਖਾਤਰ ਪੜ੍ਹਦੇ ਹੋ ਤਾਂ ਇਹ ਮੰਤਰ ਕੰਮ ਨਹੀਂ ਕਰਦੇ ਹਨ। ਅਤੇ ਤੁਹਾਡੇ ਸਕਰੀਨ ਉੱਤੇ ਮੰਤਰ ਆ ਰਹੇ ਹਨ, ਇਸ ਨੂੰ ਚੰਗੀ ਤਰ੍ਹਾਂ ਯਾਦ ਕਰਕੇ ਫਿਰ ਇਸ ਨੂੰ ਪੜ੍ਹਿਓ। ਇਸ ਦੀ ਵਿਧੀ ਨਾਲ ਲਿਖ ਕੇ ਲਾ ਦਿੱਤੀ ਗਈ ਹੈ, ਇਹ ਪੜ੍ਹਨਾ ਹੈ। ਕੁਛ ਇਸ ਦੇ ਪਰਹੇਜ਼ ਦੱਸੇ ਹੋਏ ਹਨ, ਤੁਸੀਂ ਉਹ ਪੂਰੇ ਕਰਨੇ ਹਨ। ਫਿਰ ਤੁਹਾਡਾ ਕਿੱਡਾ ਹੀ ਵੱਡਾ ਕਿਉਂ ਨਾ ਕੰਮ ਹੋਵੇ, ਸਾਰੇ ਪੂਰੇ ਹੋਣਗੇ। ਹੁਣ ਸਾਨੂੰ ਦਿਓ ਇਜਾਜ਼ਤ ਅਤੇ ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ।